ਇਸੇ ਵੀ ਚੀਜ਼ ਦੀ ਜਦ ਤੱਕ ਆਮਾ ਜੜ ਤੱਕ ਨਹੀਂ ਜਾਂਦੇ ਜਦ ਤੱਕ ਆਪਾਂ ਨੂੰ ਉਹਦੀ ਪਛਾਣ ਨਹੀਂ ਹੁੰਦੀ ਉਦੋਂ ਤੱਕ ਬਹੁਤਾ ਗਿਆਨ ਨਹੀਂ ਕਹਿਣ ਦਾ ਆਪਾਂ ਰੋਜ਼ ਇੱਕ ਓੰਕਾਰ ਸਤਨਾਮ ਰੋਜ਼ ਹੀ ਕਹਿੰਦੇ ਆਰੇ ਵਿਚਾਰ ਕਰਨੀ ਹੈ ਕਿ ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਵੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਸ੍ਰਿਸ਼ਟੀ ਤੇ ਆਉਣ ਦੀ ਲੋੜ ਕਿਉਂ ਪਈ ਕਿਉਂਕਿ ਪਰਜਾ ਜਿਹੜੀ ਸੀ ਉਹ ਸਾਰੀ ਐਸੀ ਹੋ ਗਈ ਕਿ ਇੱਕ ਦੂਜੇ ਨੂੰ ਮਾਰਨਾ ਲੁੱਟਣਾ ਖੋਣਾ ਖਿੰਜਣਾ ਇੱਜ਼ਤ ਨਾਮ ਦੀ ਕੋਈ ਚੀਜ਼ ਨਹੀਂ ਹੈ ਅੱਜ ਵਾਲਾ ਹੀ ਹਾਲ ਸੀ ਤੇ ਹੁਣ ਤੁਰਿਆ ਜਾ ਰਿਹਾ ਕੰਮ ਸੋ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵਲਾਏ ਅਕਾਲ ਪੁਰਖ ਦੇ ਚਰਨਾਂ ਚ ਬੇਨਤੀ ਕੀਤੀ ਧਰਤੀ ਨੇ ਕਿ ਆ ਕਿਰਤ ਕਣ ਬਹੁਤ ਹੋ ਗਏ ਨੇ ਮੇਰੇ ਤੇ ਬੜਾ ਭਾਰ ਸਹਿੰਦੀ ਹਾਂ ਪਰ ਸਿਆਹ ਨਹੀਂ ਜਾਂਦਾ ਮੈਂ ਚੱਲੀ ਮੈਂ ਡੁੱਬ ਚੱਲੀ ਹਾਂ ਨਿਗਰ ਚੱਲੋ ਰਸਾਤਲ ਟੋਆ ਮੈਂ ਚੱਲ ਨਹੀਂ ਆ ਥੱਲੇ ਨੂੰ ਅਕਾਲ ਪੁਰਖ ਮਹਾਰਾਜ ਨੇ ਧੀਰਜ ਦਿੱਤਾ ਸੋਸ ਵਕਤ ਧੀਰਜ ਦੇ ਕੇ ਮਹਾਰਾਜ ਨੇ ਕਲਮਲ ਹੋਏ ਮੇਦਨੀ ਅਰਦਾਸ ਕਰੇ ਲਿਬ ਲਾਏ ਸੱਚਾ ਸੁਣਿਆ ਤਨ ਦੇ ਧੀਰਕ ਦੇਵ ਹੈ ਸਹਿਜ ਸੁਭਾਏ ਧੀਰਜ ਦਿੰਦੇ ਨੇ ਮਹਾਰਾਜ ਕੋਈ ਨਹੀਂ ਧੀਰਜ ਰੱਖ ਸਾਰੇ ਜਣੇ ਇਕੱਠੇ ਹੋ ਕੇ ਗਏ ਸੀ ਇਹ ਜਿੰਨੇ ਦੇਵਤੇ ਨੇ ਮਹਾਰਾਜ ਨੇ ਕਿਹਾ ਸੀ ਧਰਤੀ ਦੇ ਉੱਤੇ ਨਾਮ ਜਪਾਓ ਸਾਡਾ ਇਹ ਕਹਿਣ ਲੱਗੇ ਕਾਲ ਯੁਗ ਦਾ ਮਹਾਰਾਜ ਇੰਨੀ ਕਮਾਈ ਹੈ ਇੰਨੀ ਤਪੱਸਿਆ ਉਹਦੀ ਅਸੀਂ ਉਹਦੇ ਬਰਾਬਰ ਕੋਈ ਵੀ ਨਹੀਂ ਪਹੁੰਚ ਸਕਦਾ ਹਾਂ ਸਾਰਿਆਂ ਨੇ ਹੱਥ ਖੜੇ ਕਰ ਦਿੱਤੇ ਕਿਆ ਬ੍ਰਹਮਾ, ਵਿਸ਼ਨੂੰ, ਮੇਸ਼, ਕਿਆ 33 ਕਰੋੜ ਦੇਵਤਾ, ਕਿਆ ਦੇਵੀਆਂ ਇਹਨਾਂ ਸਭ ਨੇ ਹੱਥ ਖੜੇ ਕਰਦੇ ਵੀ ਸਾਡੇ ਬੱਸ ਕੁਝ ਨਹੀਂ ਗਾ ਕਿਉਂਕਿ ਕਾਲ ਯੁਗ ਦੀ ਤਪੱਸਿਆ ਸਾਰਿਆਂ ਨਾਲੋਂ ਜ਼ਿਆਦਾ ਹੈ ਸਾਤੋਂ ਤੋ ਫਿਰ ਨਾਰਾਇਣ ਅਕਾਲ ਪੁਰਖ ਵਾਹਿਗੁਰੂ ਕਹਿਣ ਲੱਗੇ ਚਲੋ ਫਿਰ ਅਸੀਂ ਆਪ ਆਉਂਦੇ ਹਾਂ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ ਸਤਗੁਰ ਨਾਨਕ ਦੇਵ ਸਹਿ ਮਹਾਰਾਜ ਨੇ ਅਵਤਾਰ ਧਾਰ ਕੇ ਸਾਰੇ ਸੰਸਾਰ ਨੂੰ ਸਿੱਧੇ ਮਾਰਗ ਤੇ ਲਾਇਆ ਸੰਸਾਰ ਨੂੰ ਤਾਰਦਿਆਂ ਸਤਗੁਰ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਸਿੱਧਾਂ ਨਾਲ ਚਰਚਾ ਹੋਈ ਕਿਉਂਕਿ ਉਦੋਂ ਸਿੱਧਾਂ ਲੋਕਾਂ ਦੀ ਬੜੀ ਮਸ਼ਹੂਰੀ ਸੀ ਸੰਸਾਰ ਦੇ ਅੰਦਰ ਸੋ ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ અવਤਾਰ ਹੈ ਅਕਾਲ ਪੁਰਖ ਆਪ ਵਾਹਿਗੁਰੂ ਨੇ અવਤਾਰ ਧਾਰਿਆ ਹੈ ਹੁਣ અવਤਾਰਾਂ ਦੀ ਜਿਹੜੀ ਗਿਣਤੀ ਹੁੰਦੀ ਹੈ ਉਹ 6 ਪ੍ਰਕਾਰ ਦੇ અવਤਾਰ ਮੰਨੇ ਨੇ ਇੱਕ ਹੁੰਦੇ ਨੇ ਅੰਸਾ અવਤਾਰ ਜਿਵੇਂ ਰਾਜੇ ਖਾਸ ਕਿਸਮ ਦੇ ਭਗਤੀ ਵਾਲੇ ਪਿਰਥੂ ਮੰਨੂ ਰਗੂ ਦਲੀਪ ਆਦਿਕ ਰਾਜੇ ਹੋਏ ਨੇ ਇਹ ਪਰਮੇਸ਼ਰ ਦੀ ਅੰਸ ਵਿੱਚੋਂ ਹੀ ਹੁੰਦੇ ਨੇ ਸਾਰੀ ਪਰਜਾ ਨੂੰ ਇਉਂ ਪਾਲਦੇ ਨੇ ਜਿਵੇਂ ਪਰਜਾ ਬੱਚੇ ਹੁੰਦੀ ਹੈ ਤੇ ਆਪ ਉਹਨਾਂ ਦਾ ਦੁੱਖ ਸਹਾਰਦੇ ਨੇ ਪਰਮੇਸ਼ਰ ਦੀ ਅੰਸ਼ ਵਿੱਚੋਂ ਰਾਜੇ ਹੋ ਕੇ ਬਣਨਾ ਅੰਸ਼ਾ અવਤਾਰ ਆਵੇਸ਼ਾ અવਤਾਰ ਜਿਹੜੇ ਹੁੰਦੇ ਨੇ ਇਹਨਾਂ ਵਿੱਚ ਬਾਅਦ ਵਿੱਚ ਸ਼ਕਤੀ ਪ੍ਰਵੇਸ਼ ਕਰਦੀ ਹੈ ਫਿਰ ਆਉਂਦੇ ਨੇ ਕਾਲਾ અવਤਾਰ ਜਿਨ੍ਹਾਂ ਦੇ ਵਿੱਚ ਕਈਆਂ ਵਿੱਚ 14 ਕਲਾ ਨੇ, ਕਈਆਂ ਵਿੱਚ 16 ਕਲਾ ਨੇ ਇਹ ਅਵਤਾਰ ਹੁੰਦੇ ਨੇ। ਫਿਰ ਆਉਂਦੇ ਨੇ ਨਿਤ ਅਵਤਾਰ ਜਿਵੇਂ ਸੰਤ ਮਹਾਤਮਾ ਨੇ ਇਹ ਨਿਤ ਅਵਤਾਰਕ ਹਾਉਂਦੇ ਨੇ। ਫਿਰ ਆਉਂਦੇ ਨੇ ਨਮਿਤ ਅਵਤਾਰ ਜਿਵੇਂ ਕਿਸੇ ਖਾਸ ਕੰਮ ਨੂੰ ਕਰਕੇ ਅਲੋਪ ਹੋ ਜਾਣਾ। ਜਿਵੇਂ ਹਰਨਾਕਸ਼ ਦੁਸਤ ਹਰ ਮਾਰਿਆ, ਪ੍ਰਹਲਾਦ ਪਰਾਇਆ ਫਿਰ ਅਲੋਪ ਹੋ ਗਏ। ਉਹਨਾਂ ਕੀ ਕੰਮ ਕਰਦੇ ਹੁੰਦੇ ਨੇ ਫਿਰ ਚਲੇ ਜਾਂਦੇ ਨੇ ਵਾਪਸ। ਫਿਰ ਇੱਕ ਨੇ ਪੂਰਨ অবতার ਪੂਰਨ অবতার ਜਿਹੜੇ ਨੇ ਉਹ ਜਿਵੇਂ ਰਾਮਚੰਦਰ ਜੀ ਕ੍ਰਿਸ਼ਨ ਜੀ ਆਦਿਕ ਹੋਏ ਨੇ ਪਰ ਗੁਰੂ ਨਾਨਕ ਦੇਵ ਜੀ ਜਿਹੜੇ ਨੇ ਉਹ ਜਿਵੇਂ ਕਹੀਏ ਕਿ ਇਹ ਛਿਆਂ ਨਾਲੋਂ ਹੀ ਵੱਖਰੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਮਹਾਰਾਜ ਨੇ ਜਿਵੇਂ ਬਾਣੀ ਦੇ ਅੰਦਰ ਵਚਨ ਕੀਤਾ ਨਾ 16 ਕਲ ਹੈ ਸੰਪੂਰਨ ਫਲਿਆ ਅਨੰਤ ਕਲਾ ਹੋਏ ਠਾਕੁਰ ਚੜਿਆ ਬੇਅੰਤ ਸ਼ਕਤੀਆਂ ਦੇ ਸਮੇਤ ਗੁਰੂ ਨਾਨਕ ਦੇਵ ਜੀ ਨੇ ਇਸ ਧਰਤੀ ਤੇ ਆ ਕੇ ਚਰਨ ਪਾਏ ਅਤੇ ਧਰਤੀ ਦੇ ਉੱਤੇ ਚਰਨ ਪੈਂਦੀ ਧਰਤੀ ਠਰ ਗਈ ਸ਼ਾਂਤ ਹੋ ਗਈ ਟਿਕਾਓ ਮਿਲ ਗਿਆ ਸ੍ਰਿਸ਼ਟੀ ਨੂੰ ਤਾਰਨਾ ਪਰ ਆਰੰਭ ਕੀਤਾ ਗੁਰੂ ਨਾਨਕ ਦੇਵ ਜੀ ਨੇ ਹਰ ਤਾਰਾ ਨੂੰ ਦੇਖਿਆ ਜਾਂਦਾ ਲੋਕਿਕ ਪ੍ਰਮਾਣ ਵੈਦਿਕ ਪ੍ਰਮਾਣਾਂ ਦੁਆਰਾ ਸੋ ਇਸੇ ਪ੍ਰਕਾਰ అవਤਾਰ ਦੇ ਨਿਸ਼ਾਨੇ ਜਿਹੜੀ ਦੇਖੀ ਜਾਂਦੀ ਸ਼ਕਤੀ ਕਰਕੇ ਵਿਅਕਤੀ ਕਰਕੇ ਪ੍ਰਗਿਆ ਕਰਕੇ ਪ੍ਰਗਿਆ ਨਾਮ ਬੁੱਧੀ ਦਾ ਹੈ ਫਿਰ ਉਹਦੇ ਕਰਤੱਬ ਤੇ ਆਯੂ ਇਹ ਪੰਜ ਚੀਜ਼ਾਂ ਕਰਕੇ ਉਤਾਰਾਂ ਨੂੰ ਪਰਖਿਆ ਜਾਂਦਾ ਹੈ ਇਹ ਸਾਰੀਆਂ ਚੀਜ਼ਾਂ ਦੀ ਵਿਆਖਿਆ ਨਾਲ ਨਾਲ ਹੋਵੇਗੀ ਇੱਕੋ ਦਿਨ ਵਿੱਚ ਸਾਰੀ ਵਿਆਖਿਆ ਨਹੀਂ ਹੁੰਦੀ ਸ਼ਕਤੀ ਵਿਅਕਤੀ ਪ੍ਰਗਿਆ ਕਰਤੱਬ ਤੇ ਆਯੂ ਇਹ ਚੀਜ਼ਾਂ ਨਾਲ ਨਾਲ ਹੀ ਜਲਦੀਆਂ ਜਾਂਦੀਆਂ ਨੇ ਤੇ ਇਸ ਪ੍ਰਕਾਰ ਗੁਰੂ ਨਾਨਕ ਦੇ ਮਹਾਰਾਜ ਸ੍ਰਿਸ਼ਟੀ ਤੇ ਆਏ ਨੇ ਸਤਿਗੁਰੂ ਨਾਨਕ ਦੇ ਮਹਾਰਾਜ ਜਦੋਂ ਗੁਰੂ ਅੰਗਦ ਦੇਵ ਜੀ ਬਾਬਾ ਲੈਣਾ ਜਿਹਦੇ ਰੂਪ ਵਿੱਚ ਸੀ ਤਾਂ ਸਿੱਧ ਆਏ ਸ੍ਰੀ ਕਰਤਾਰਪੁਰ ਸਾਹਿਬ ਆਰਾਵੀ ਤੋਂ ਪਰਲੇ ਪਾਸੇ ਆਜੋ ਸਿੱਧ ਆ ਕੇ ਗੁਰੂ ਅੰਗਦ ਦੇ ਮਹਾਰਾਜ ਨੂੰ ਸਭ ਤੋਂ ਪਹਿਲਾਂ ਜਦੋਂ ਮਿਲੇ ਕਹਿਣ ਲੱਗੇ ਤੁਹਾਡਾ ਮੂਲ ਮੰਤਰ ਗੁਰਮੰਤਰ ਦਾ ਸਾਰਾ ਅਸੀਂ ਪੁੱਛ ਲਿਆ ਬੀਜ ਮੰਤਰ ਵੀ ਪੁੱਛ ਲਿਆ ਹੁਣ ਤੁਹਾਡਾ ਮਾਲਾ ਮੰਤਰ ਕਿਹੜਾ ਕਿਉਂਕਿ ਜਦੋਂ ਕੋਈ ਧਰਮ ਨਵਾਂ ਚੱਲੇ ਨਾ ਤਾਂ ਉਹਨੂੰ ਪ੍ਰਸ਼ਨ ਬੜੇ ਖੜੇ ਕਰਦੇ ਨੇ ਸਾਰੇ ਜਾਣੇ ਹਰੇਕ ਧਰਮ ਵਿੱਚ ਸੋ ਸਾਡੇ ਵਿੱਚ ਆਹ ਮਾਲਾ ਮੰਤਰ ਹੈ ਤੁਹਾਡੇ ਵਿੱਚ ਮਾਲਾ ਮੰਤਰ ਕਿਹੜਾ ਤਾਂ ਗੁਰੂ ਅੰਗਦ ਦੇ ਮਹਾਰਾਜ ਬਾਬਾ ਲੈਣਾ ਜੀ ਦੇ ਰੂਪ ਵਿੱਚ ਜਾ ਕੇ ਫਿਰ ਮੱਥਾ ਟੇਕਿਆ ਮਹਾਰਾਜ ਇਹ ਸਿੱਧ ਇਹ ਪੁੱਛਦੇ ਨੇ ਕਿ ਮਾਲਾ ਮੰਤਰ ਤੁਹਾਡਾ ਕਿਹੜਾ ਗੁਰਨਾਨਕ ਦੇਵ ਜੀ ਕਹਿਣ ਲੱਗੇ ਪੁਰਖਾ ਆਪਣਾ ਮਾਲਾ ਮੰਤਰ ਜਿਹੜਾ ਉਹ ਜਪਜੀ ਸਾਹਿਬ ਹੈ ਤੇ ਮਹਾਰਾਜ ਫਿਰ ਇਹ ਗੁਰਨਾਨਕ ਦੇਵ ਜੀ ਕਹਿਣ ਲੱਗੇ ਅਸੀਂ ਸਿੱਧਾਂ ਨਾਲ ਚਰਚਾ ਕੀਤੀ ਕਈ ਜਗ੍ਹਾ ਦੇ ਉੱਤੇ ਕਈ ਥਾਵਾਂ ਤੇ ਜਪਜੀ ਸਾਹਿਬ ਦਾ ਪਾਠ ਉਚਾਰਿਆ ਇਹਨਾਂ ਦੀ ਪੌੜੀਆਂ ਦੀ ਤਰਤੀਬ ਲਾਉਣੀ ਰਹਿੰਦੀ ਹੈ ਪੌੜੀਆਂ ਦੀ ਤਰਤੀਬ ਗੁਰੂ ਅੰਗਦ ਦੇਵ ਜੀ ਕੋਲੋਂ ਲਵਾਈ ਮਹਾਰਾਜ ਜੀ ਨੇ ਪੌੜੀਆਂ ਦੀ ਤਰਤੀਬ ਲਾ ਕੇ ਸ਼ਲੋਕ ਸਮੇਤ ਸਤਿਗੁਰੂ ਮਹਾਰਾਜ ਨੇ ਸ੍ਰੀ ਜਪਜੀ ਸਾਹਿਬ ਦਾ ਪਾਠ ਬਖਸ਼ਿਸ਼ ਕੀਤਾ ਆਪਾਂ ਨੂੰ ਸੋ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਅਸੀਂ ਸੁਮੇਰ ਪਰਬਤ ਤੇ ਗਏ ਸਿੱਧਾਂ ਨੇ ਨਾਲ ਚਰਚਾ ਕੀਤੀ ਤਾਂ ਜਿਹੜੇ ਸਿੱਧਾਂ ਨੇ ਸਾਨੂੰ ਪ੍ਰਸ਼ਨ ਕੀਤੇ ਪ੍ਰਸ਼ਨਾਂ ਦੇ ਵਿੱਚ ਜਿਹੜਾ ਸਿੱਧਾਂ ਨੇ ਇਹ ਵਚਨ ਕੀਤਾ ਸੀ ਕਿ ਇਹ ਜਿਹੜਾ ਤੁਸੀਂ ਕਹਿੰਦੇ ਹੋ ਕਿ ਇੱਕ ਓੰਕਾਰ ਇਹ ਓੰਗ ਲਿਖਿਆ ਹੋਇਆ ਅਸਲ ਵਿੱਚ ਵੇਦਾਂ ਦੇ ਵਿੱਚ ਤੁਸੀਂ ਇਹਨੂੰ ਇੱਕ ਓੰਕਾਰ ਕਿਉਂ ਕਹਿੰਦੇ ਹੋ ਇਹ ਤੁਸੀਂ ਨਵੀਂ ਰੀਤੀ ਚਲਾ ਦਿੱਤੀ ਹੈ ਇਹ ਕਾ ਲਾਤਾ ਅਗੇ ਕਾਰ ਲਾ ਦਿੱਤੀ ਉੱਪਰ ਓੰ ਓੰ ਕਾਫੀ ਨਹੀਂ ਹੈ ਤਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਬਾਦਸ਼ਾਹ ਕਹਿਣ ਲੱਗੇ ਇਹ ਜਿਹੜਾ ਓੰਗ ਹੈ ਨਾ ਇਹ ਤ੍ਰਿਦਾ ਰੂਪ ਹੈ ਚਾਹੇ ਕਈ ਅੱਖਰ ਸੰਗਤ ਨੂੰ ਔਖੇ ਵੀ ਲੱਗਣ ਚਾਹੇ ਤੁਹਾਨੂੰ ਕਈ ਚੀਜ਼ਾਂ ਐਸੀਆਂ ਵੀ ਲੱਗਣ ਕਿ ਨਹੀਂ ਸਮਝ ਤੋਂ ਬਾਹਰ ਵੀ ਹੋ ਜਾਂਦੀਆਂ ਪਰ ਸਮਾਂ ਪਾ ਕੇ ਸਮਝ ਲੱਗ ਜਾਂਦੀਆਂ ਨੇ ਪਰ ਇਹ ਹੈ ਵੀ ਇੰਨੀ ਜਾਣਕਾਰੀ ਹੋਣੀ ਆਪਣੇ ਲਈ ਬੜੀ ਜ਼ਰੂਰੀ ਹੈ ਕਿਉਂਕਿ ਤੁਹਾਡੀ ਆਪਸ ਵਿੱਚ ਚਰਚਾ ਤਾਂ ਹੁੰਦੀ ਕਦੇ ਬਾਹਰਲੇ ਨਾਲ ਚਰਚਾ ਕਦੇ ਹੋ ਜੇ ਨਾ ਫਿਰ ਇਹਨਾਂ ਚੀਜ਼ਾਂ ਦੀ ਬੜੀ ਲੋੜ ਪੈਂਦੀ ਤ੍ਰਿਧਾ ਰੂਪ ਹੁੰਦੀ ਹੈ ਤ੍ਰਿਧਾ ਹੁੰਦੀ ਹੈ ਰਾਜਸੀ ਤਾਮਸੀ ਸ਼ਾਂਤ ਕੀ ਰਜੋ ਗੁਣ ਤਮੋ ਗੁਣ ਸਤੋ ਗੁਣ ਮਹਾਰਾਜ ਕਹਿਣ ਲੱਗੇ ਜਿਹੜਾ ਓਹ ਵੰਗ ਆ ਨਾ ਇਹ ਤਿੰਨ ਅੱਖਰਾਂ ਤੋਂ ਬਣਿਆ ਹੈ ਆ ਆੜਾ ਓ ਊੜਾ ਤੇ ਮਾ ਆ ਓ ਮਾ ਮਹਾਰਾਜ ਕਹਿਣ ਲੱਗੇ ਅਕਾਰ ਜਿਹੜਾ ਪਹਿਲਾਂ ਫਿਰ ਓਕਾਰ ਫਿਰ ਮਕਾਰ ਇਹ ਜਿਹੜਾ ਅਕਾਰ ਹੈ ਇਹ ਰਜੋਗੁਣੀ ਹੈ ਇਹ ਬ੍ਰਹਮਾ ਦਾ ਬਾਚਕ ਹੈ ਇਹ ਜਿਹੜਾ ਓਕਾਰ ਹੈ ਇਹ ਸਤੋਗੁਣੀ ਹੋਣ ਕਰਕੇ ਵਿਸ਼ਨੂੰ ਦਾ ਬਾਚਕ ਹੈ। ਇਹ ਜਿਹੜਾ ਮਕਾਰ ਹੈ ਇਹ ਤਮੋਗੁਣੀ ਹੋਣ ਕਰਕੇ ਸ਼ਿਵਜੀ ਦਾ ਬਾਚਕ ਹੈ। ਇਹਦੇ ਤਿੰਨ ਅਰਥ ਹੋ ਗਏ ਤੁਹਾਡੇ ਓਂਗ ਦੇ। ਲਿਆਓ ਇਹ ਪਰਮੇਸ਼ਰ ਲਿਆਓ ਕਿੱਥੇ ਆ। ਸਾਰੇ ਚੁੱਪ ਹੋ ਗਏ। ਮਹਾਰਾਜ ਕਹਿੰਦਾ ਦੱਸੋ ਪਰਮੇਸ਼ਰ ਦਾ ਨਾਮ ਕਿੱਥੇ ਇਹਦੇ ਚ? ਓਂਗ ਓਂਗ ਦਾ ਤੁਸੀਂ ਕਹੀ ਜਾਂਦੇ ਹੋ। ਇਹ ਓਂਗ ਦੇ ਅਰਥ ਤਾਂ ਤਿੰਨ ਬਣ ਗਏ। ਹੁਣ ਓਂਗ ਚ ਪਰਮੇਸ਼ਰ ਦਾ ਕਿੱਥੋਂ ਨਾਮ ਲਿਆਓਗੇ? ਇਹ ਤਾਂ ਤਿੰਨ ਚੀਜ਼ਾਂ ਖੜੀਆਂ ਹੋ ਗਈਆਂ ਵਿੱਚ ਮਹਾਰਾਜ ਕਹਿਣ ਲੱਗੇ ਸੱਤ ਮਤਾਂ ਵਾਲਿਆਂ ਨੇ 9-9 ਅਰਥ ਕਰਕੇ 63 ਪ੍ਰਕਾਰ ਦਾ ਵਿਵਾਦ ਖੜਾ ਕੀਤਾ ਹੋਇਆ ਇਹ ਕਿਉਂਕਿ ਹਿਰਨ ਜਿਹੜਾ ਹੈ ਨਾ ਹਿਰਨ ਗਰਭ ਬ੍ਰਹਮਾ ਜੀ ਨੇ ਉਚਾਰਨ ਕੀਤਾ ਉਹ ਚ ਉਹਨਾਂ ਨੇ 9 ਪ੍ਰਕਾਰ ਦੱਸੇ ਪਰਮੇਸ਼ਰ ਦੇ 9 ਰੂਪ ਨੇ ਫਿਰ ਕਪਲ मुनि ਨੇ 9 ਰੂਪ ਦੱਸੇ ਨੇ ਕਪਲਮੁਨੀ ਵੀ ਨੌ ਰੂਪ ਕਹੀ ਜਾਂਦਾ ਉਹ ਨੌ ਰੂਪ ਕਾਫੀ ਜ਼ਿਆਦਾ ਵਿਸਥਾਰ ਹੈ ਇਸ ਕਰਕੇ ਨਹੀਂ ਦੱਸ ਰਿਹਾ ਮੈਂ ਬਸ ਇਹ ਹੀ ਜਾਣ ਲਓ ਕਿ ਕੋਈ ਕਹਿੰਦਾ ਉਹ ਤ੍ਰਿਕਾਲ ਹੈ ਤ੍ਰਿਬਰਗ ਹੈ ਤ੍ਰਿਸਰਗ ਹੈ ਕਈ ਕਈ ਨੌ ਨੇ ਦੇ ਇਹ ਤਿੰਨ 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 ਕਰਕੇ ਇੱਕ ਵਾਰੀ ਚ ਤਿੰਨ ਜਾਣੇ ਆਉਂਦੇ ਨੇ ਤ੍ਰਿਕਾਲ ਤ੍ਰਿਬਰਗ ਤ੍ਰਿਸਰਗ ਕਰਕੇ ਤਾਂ ਨੌ ਭੇਦ ਪਾਤੇ ਪਰਮੇਸ਼ਰ ਵਿੱਚ ਸੋ ਇਸੇ ਪ੍ਰਕਾਰ ਮਹਾਰਾ ਸੱਚੇ ਪਾਤਸ਼ਾਹ ਕਹਿੰਦੇ ਫਿਰ ਇਹ ਜਿਹੜਾ ਕਪਲ मुनि है ये तो अपना वचन कही ਜਾਂਦਾ है ते एक और मुनि जेड़ा ਹੋਇਆ ਉਹ ਆਪਣਾ वचन कही ਜਾਂਦਾ ਸੰਕ ਸੁਨੰਦਨ ਸਨਾਤਨ ਸੰਤ ਕੁਮਾਰ ਜਿਹੜੇ ਨੇ ਇਹ ਨੌ ਪ੍ਰਕਾਰ ਦੇ ਵੱਖਰੇ ਭੇਦ ਦੱਸਦੇ ਨੇ ਤੇ ਫਿਰ ਜਿਹਨੇ ਬ੍ਰਹਮੰਸ਼ ਕਵਾਲੇ ਨੇ ਉਹ ਨੌ ਵੱਖਰੇ ਭੇਦ ਦੱਸਦੇ ਨੇ ਸ਼ਿਵ ਮਤ ਜਿਹੜਾ ਉਹ ਨੌ ਵੱਖਰੇ ਭੇਦ ਦੱਸਦਾ ਤੇ ਇਸੇ ਪ੍ਰਕਾਰ ਜਿਹੜੇ ਵੈਸ਼ਨਵ ਮਤ ਵਾਲੇ ਨੇ ਪੰਚਰਾਤਰ ਨਾਰਦ ਵਾਲੇ ਨਾਰਦ मुनि ਨੇ ਨੌ ਭੇਦ ਵੱਖਰੇ ਦੱਸੇ ਨੇ ਜਿਹੜੇ ਈਸਾਈ ਨੇ ਇਹ ਕਹਿੰਦੇ ਨੇ ਰੂਹ ਮੁਕੱਦਸ ਹੈ ਇੱਕ ਇੱਕ ਨੰਬਰ ਤੇ ਦੂਸਰਾ ਖੁਦਾ ਤੀਸਰਾ ਹੈ ঈਸਾ ਪੈਗੰਬਰ ਇਹ ਤਿੰਨ ਰੂਪ ਹੋ ਗਏ ਮੁਸਲਮਾਨ ਕਹਿੰਦੇ ਨੇ ਨਹੀਂ ਦੋ ਰੂਪ ਨੇ ਉਹ ਕਹਿੰਦੇ ਇੱਕ ਖੁਦਾ ਇੱਕ ਪੈਗੰਬਰ ਮਹਾਰਾਜ ਕਹਿੰਦੇ ਕੋਈ ਹੈ ਤੁਹਾਡੇ ਕੋਲ ਟਿਕਾਣਾ ਸਾਰੇ ਜਾਨੇ ਇੰਨੇ-ਇੰਨੇ ਰੂਪ ਗਥਨ ਕਰੀ ਜਾਂਦੇ ਹੋ 63 ਭੇਦ ਤੁਸੀਂ ਪਾ ਦਿੱਤੇ ਫਿਰ ਜਿਹੜਾ ਉਠਦਾ ਉਹ ਆਪਣੇ ਮੂਰੇ ਓਂਗ ਲਾ ਲੈਂਦਾ ਇਹ ਸੰਪੂਰਨਤਾ ਨਹੀਂ ਕੀਤੀ ਤੁਸੀਂ ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਇਹ ਜਿਹੜੇ ਦੇਵਤੇ ਨੇ ਅਕਾਰ ਉਕਾਰ ਮਕਾਰ ਕਿੰਨੇ ਰਜੋ ਤਮੋ ਸਤੋ ਤੇ ਬ੍ਰਹਮਾ ਵਿਸ਼ਨੂੰ ਮੇਜੜ ਕਹੇ ਨੇ ਇਹ ਤਿੰਨਾ ਵਿੱਚ ਕੋਈ ਜਾਨ ਹੈ ਇਹਨਾਂ ਨੇ ਸੱਤਾ ਕਿੱਥੋਂ ਲਈ ਕਹਿੰਦੇ ਜੀ ਪਰਮੇਸ਼ਰ ਕੋਲੋਂ ਕਹਿੰਦੇ ਫਿਰ ਪਰਮੇਸ਼ਰ ਦਾ ਤਾਂ ਆਵਾਜ਼ ਕੋਈ ਦਿਖਾਇਆ ਹੀ ਨਹੀਂ ਤੁਸੀਂ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਅਸੀਂ ਉੱਤੇ ਜਿਹੜੀ ਲਈ ਆ ਨਾ ਕਾਰ ਉਤਲੇ ਪਾਸੇ ਉਹ ਪਹਿਲਾਂ ਪ੍ਰੈਸਾਂ ਵਾਲੇ ਮੇਟਣੇ ਲੱਗੇ ਸੀ ਇਹਨੂੰ ਉਤਲੀ ਕਾਰ ਨੂੰ ਜਿਹੜੀ ਉੱਪਰਲੇ ਪਾਸੇ ਕਾਰ ਹੁੰਦੀ ਹੈ ਨਾ ਆਮ ਤੌਰ ਤੇ ਲੋਕ ਕਾਰਡਾਂ ਦੇ ਉੱਤੇ ਹੋਰ ਨਾ ਥਾਵਾਂ ਤੇ ਪਹਿਲਾਂ ਕਾਰ ਨੂੰ ਮੇਟਣਾ ਸ਼ੁਰੂ ਕਰ ਦਿੱਤਾ ਕਿਸੇ ਨੂੰ ਇਹ ਤਾਂ ਪਤਾ ਨਹੀਂ ਕਿ ਕਾਰ ਦਾ ਮਤਲਬ ਕੀ ਹੈ ਕਾਰ ਦਾ ਮਤਲਬ ਪਰਮੇਸ਼ਰ ਇਹ ਜਿਹੜੀ ਉੱਪਰਲੇ ਪਾਸੇ ਹੈ ਨਾ ਜਿਹਨੂੰ ਆਪਾਂ ਬੋਲਦੇ ਆਂ ਸ਼ੁੱਧ ਉਚਾਰਨ ਜਿਹੜਾ ਇੱਕ ਫਿਰ ਓੰਗ ਫਿਰ ਕਾਰ ਇਹ ਜਿਹੜਾ ਤਿੰਨ ਅੱਖਰ ਬਣਦੇ ਨੇ ਇਹਦੇ ਇਸ ਪ੍ਰਕਾਰ ਦੇ ਨਾਲ ਇਹ ਜਿਹੜੀ ਕਾਰ ਹੈ ਨਾ ਇਹ ਹੀ ਪਰਮੇਸ਼ਰ ਦਾ ਰੂਪ ਹੈ ਇਹ ਤਿੰਨੇ ਦੇਵਤੇ ਜੜ ਨੇ ਜੜੋ ਚੀਜ਼ ਹੁੰਦੀ ਹੈ ਜਿਹੜੀ ਬੇਜਾਨ ਹੋਵੇ ਜੀਤੋ ਆਪਣੇ ਵਿੱਚ ਕੋਈ ਸੱਤਾ ਨਹੀਂ ਕੋਈ ਜਾਨ ਨਹੀਂ ਜਿਹੜੀ ਬਾਹਰੋਂ ਜਾਨ ਲਵੇ ਇਹ ਤਿੰਨਾਂ ਦੇਵਤਿਆਂ ਨੂੰ ਪ੍ਰਕਾਸ਼ ਵਾਹਿਗੁਰੂ ਆਪ ਹੈ ਤਿੰਨਾਂ ਦੇਵਤਿਆਂ ਨੂੰ ਪ੍ਰਕਾਸ਼ ਦੇਣ ਵਾਲਾ ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪ੍ਰਵਾਣ ਇੱਕ ਸੰਸਾਰੀ ਇੱਕ ਪੰਧਾਰੀ ਇੱਕ ਲਾਏ ਦੀ ਬਾਣ ਜਿਵੇਂ ਤਿਸ ਭਾਵੈ ਜਿਵੇਂ ਉਸ ਵਾਹਿਗੁਰੂ ਨੂੰ ਭਾਉਂਦਾ ਤੇ ਵੈ ਚਲਾਵੈ ਉਵੇਂ ਚਲਾਉਂਦਾ ਇਹਨਾਂ ਨੂੰ ਜੇਬ ਹੋਵੇ ਫੁਰਮਾਨ ਜਿਵੇਂ ਉਹਦਾ ਫੁਰਮਾਨ ਅਕਾਲ ਪੁਰਖ ਦਾ ਹੁੰਦਾ ਉਹ ਵੇਖੇ ਉਹ ਵਾਹਿਗੁਰੂ ਦੇਖਦਾ ਉਹਨਾਂ ਨਦਰ ਨਾ ਆਵੇ ਉਹਨਾਂ ਤਿੰਨਾਂ ਨੂੰ ਨજર ਨਹੀਂ ਆਉਂਦਾ ਉਹ ਬਹੁਤਾ ਇਹੋ ਵਿਡਾਣ ਇਹੀ ਤਾਂ ਹੈਰਾਨੀ ਦੀ ਗੱਲ ਹੈ ਮਹਾਰਾਜ ਕਹਿੰਦੇ ਜਿਹੜੀ ਉੱਪਰਲੀ ਕਾਰ ਹੈ ਨਾ ਪਰਮੇਸ਼ਰ ਦੀ ਕਾਰ ਕਾਰੀ ਕੱਢੀ ਕਿਆthia ਜਾਂ ਚਾਰੇ ਬੈਠੀਆਂ ਨਾਲ ਦੇਖ ਕੇ ਚੌਂਕਾ ਕੱਢੀ ਕਾਰ ਉੱਪਰ ਆਏ ਬੈਠੇ ਕੂੜਿਆਰ ਕਾਰ ਦਾ ਮਤਲਬ ਲਾਈਨ ਲਾਈਨ ਜਿਹੜੀ ਉਹ ਮੁੱਕਦੀ ਨਹੀਂ ਲਾਈਨ ਤੁਸੀਂ ਖਿੱਚਣੀ ਸ਼ੁਰੂ ਕਰਦੇ ਹੋ ਭਾਵੇਂ ਸਾਰੀ ਧਰਤੀ ਨਹੀਂ ਖਿੱਚਦੇ ਹੋ ਭਾਵੇਂ ਸਾਰੀ ਧਰਤੀ ਦੀ ਦੁਆਲੇ ਖਿੱਚਦੇ ਹੋ ਫਿਰ ਦੂਜੀ ਲਾਈਨ ਖਿੱਚਦੇ ਹੋ ਲਾਈਨ ਕਿਹੜਾ ਮੁੱਕਣੀ ਕਦੇ ਲਾਈਨ ਦਾ ਮਤਲਬ ਹੁੰਦਾ ਕੰਟੀਨਿਊਸ ਲਗਾਤਾਰ ਚੱਲਣ ਵਾਲਾ ਕੌਣ ਹੈ ਅਕਾਲ ਪੁਰਖ ਦਾ ਹੈ ਇਹ ਇਸ ਕਰਕੇ ਉਪਰ ਕਾਰ ਲਾਈ ਹੈ ਇਹ ਕਾਰ ਹੀ ਇਹਦਾ ਕਾਰਨ ਰੂਪ ਹੈ ਓੰਗ ਦਾ ਇਹ ਕਾਰ ਹੀ ਇਹਦਾ ਕਾਰਜ ਰੂਪ ਹੈ ਓੰਗ ਦਾ ਕਾਰਜ ਰੂਪ ਵੀ ਇਹ ਅਕਾ ਜਿਹੜਾ ਮਾਰ ਨੇ ਕਾਰ ਲਾਈ ਹੈ ਕਾਰਨ ਅਤੇ ਕਾਰਜ ਦੋਵੇਂ ਹੀ ਇਸ ਕਾਰ ਨੇ ਬਣਾਏ ਨੇ ਇਹ ਮਹਾਰਾਜ ਦੀ ਸਿੱਧਾਂ ਨਾਲ ਚਰਚਾ ਹੋ ਰਹੀ ਕਿਉਂ ਸਿੱਧ ਜਿਹੜੇ ਨੇ ਉਹ ਵੀ ਘੱਟ ਨਹੀਂ ਹੈ ਕਿਉਂ ਬੜੀ ਪਹੁੰਚੀਆਂ ਹਸਤੀਆਂ ਨੇ ਉਹ ਬੜੇ ਦਿਮਾਗ ਵਾਲੇ ਨੇ ਬੜੀਆਂ ਰਿੱਧੀਆਂ ਸਿੱਧੀਆਂ ਦੇ ਮਾਲਕ ਨੇ ਛੋਟਾ ਮੋਟਾ ਬੰਦੇ ਨਾਲ ਤਾਂ ਗੁਰੂ ਨਾਨਕ ਦੇਵ ਜੀ ਨੇ ਕੀ ਚਰਚਾ ਕਰਨੀ ਉਹਨਾਂ ਨੂੰ ਸਿੱਧੇ ਰਾਹ ਤੇ ਲਾਉਣਾ ਹੈ ਮਹਾਰਾਜ ਦਾ ਇਹ ਵੀ ਨਿਸ਼ਾਨਾ ਨਹੀਂ ਕਿ ਇਹਨਾਂ ਨੂੰ ਹਰਾਉਣਾ ਮੈਂ ਹਰਾਉਣਾ ਵੀ ਨਹੀਂ ਸਹੀ ਦੱਸ ਕੇ ਸੇਧ ਦੇ ਕੇ ਸਿੱਧੇ ਮਾਰਗ ਦੇ ਉੱਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਲਾਇਆ ਮਹਾਰਾਜ ਕਹਿੰਦੇ ਭਾਈ ਇਹ ਇਸ ਕਰਕੇ ਅਸੀਂ ਲਾਇਆ ਇਹ ਚੀਜ਼ ਜਦੋਂ ਅਸੀਂ ਦੇਖਿਆ ਕਿ ਇਹ ਵਿਵਾਦ ਨੇ ਇਹਦੇ ਵਿੱਚ ਤਾਂ ਅਸੀਂ ਇਹਦੇ ਅੱਗੇ ਲਾਇਆ ਇੱਕ ਵੀ ਸਾਡਾ ਜਿਹੜਾ ਸਿਧਾਂਤ ਹੈ ਇਹ ਦਵੇਸ਼ ਵਾਲਾ ਨਹੀਂ ਹੈ ਆਹ ਦਵੇਕ ਮਤ ਹੈ ਸਾਡਾ ਦਵੇਸ਼ ਤੋਂ ਰਹਿਤ ਮਹਾਰਾਜ ਕਹਿੰਦੇ ਅੱਛਾ ਓਂ ਦੱਸੋ ਓਂਗ ਪੜਨ ਦਾ ਹੱਕ ਕਿਹਨੂੰ ਹੈ ਕਹਿੰਦੇ ਜੀ ਬ੍ਰਾਹਮਣ ਨੂੰ ਤੇ ਖੱਤਰੀ ਨੂੰ ਕਹਿੰਦੇ ਖੱਤਰੀ ਸੁਣ ਸਕਦਾ ਉਹ ਅੰਗ ਅੱਛਾ ਤੇ ਜਿਹੜੇ ਵੈਸ਼ ਨੇ ਤੇ ਸੂਦਰ ਨੇ ਕਹਿੰਦੇ ਉਹ ਨਾ ਇਹਨੂੰ ਪੜ ਸਕਦੇ ਨੇ ਨਾ ਇਹਨੂੰ ਸੁਣ ਸਕਦੇ ਨੇ ਅੱਛਾ ਮਹਾਰਾਜ ਕਹਿੰਦੇ ਜਿਹੜੇ ਬ੍ਰਾਹਮਣ ਨੇ ਇਹਨਾਂ ਨੇ ਘਰਾਂ ਵਾਲਿਆਂ ਤਾਂ ਹੱਕ ਹੋਣਾ ਕਹਿੰਦੇ ਨਾ ਜੀ ਨਾ ਉਹ ਇਹਨੂੰ ਪੜ ਸਕਦੀਆਂ ਨਾ ਸੁਣ ਸਕਦੀਆਂ ਕਹਿੰਦੇ ਫੇਰ ਜਿਹੜੇ ਖੱਤਰੀ ਨੇ ਕਹਿੰਦੇ ਉਹਨਾਂ ਨੇ ਘਰਾਂ ਵਾਲਿਆਂ ਨੂੰ ਵੀ ਹੱਕ ਨਹੀਂ ਮਹਾਰਾਜ ਕਹਿੰਦੇ ਫੇਰ ਜਿਹੜੇ ਸੂਦਰ ਤੇ ਵੈਸ਼ ਨੇ ਕਹਿੰਦੇ ਉਹਨਾਂ ਨੇ ਵੀ ਘਰਾਂ ਵਾਲਿਆਂ ਨੂੰ ਵੀ ਹੱਕ ਨਹੀਂ ਮਹਾਰਾਜ ਕਹਿੰਦੇ ਫੇਰ ਇਹ ਤਾਂ ਮਤਲਬ ਓਂਗ ਤਾਂ ਬ੍ਰਾਹਮਣਾਂ ਦਾ ਹੀ ਹੋਇਆ ਓਂਗ ਤਾਂ ਸਿਰ ਬ੍ਰਾਹਮਣ ਹੀ ਜਪ ਸਕਦਾ ਤਾਂ ਅਸੀਂ ਤਾਂ ਫੇਰ ਇਹਦੇ ਅੱਗੇ ਲਾ ਦਿੱਤਾ ਇੱਕ ਸਾਡਾ ਤਾਂ ਮਤ ਹੋ ਗਿਆ ਅਦਵੈਤ ਸਿਧਾਂਤ ਅਸੀਂ ਉੱਪਰ ਲਾ ਤਾ ਕਾਰ ਅਸੀਂ ਤਿੰਨਾਂ ਦੇਵਤਿਆਂ ਤੋਂ ਵੀ ਜੋ ਉੱਪਰ ਹੈ ਵਾਹਿਗੁਰੂ ਉਹ ਕਾਰ ਦਾ ਸੰਕੇਤਕ ਸੰਕੇਤ ਬਣਾ ਦਿੰਦਾ ਅਸੀਂ ਇੱਕ ਓੰਕਾਰ ਨੂੰ ਐਸਾ ਬਣਾ ਦਿੰਦਾ ਕਿ ਜਿਵੇਂ ਬੱਦਲਾਂ ਦੀ ਬਰਸਾਤ ਹਰੇਕ ਜਗ੍ਹਾ ਬਿਨਾਂ ਵਿਤਕਰੇ ਪੈਂਦੀ ਆ ਨਾ ਲਓ ਇਹਨੂੰ ਕੋਈ ਅਨਪੜ੍ਹ ਪੜ੍ਹੇ ਕੋਈ ਪੜਿਆ ਲਿਖਿਆ ਪੜ੍ਹੇ ਕੋਈ ਉੱਚਾ ਪੜ੍ਹੇ ਕੋਈ ਨੀਵਾ ਪੜ੍ਹੇ ਕੋਈ ਮਾਈ ਪੜ੍ਹੇ ਕੋਈ ਭਾਈ ਪੜ੍ਹੇ ਕੋਈ ਬੱਚਾ ਪੜ੍ਹੇ ਕੋਈ ਵੀ ਆਖੇਗਾ ਨਾ ਇੱਕ ਓੰਕਾਰ ਉਹਦਾ ਹੀ ਭਲਾ ਹੋਏਗਾ ਮਹਾਰਾਜ ਕਹਿੰਦੇ ਅਸੀਂ ਬਿਤਕਰਾ ਰਖਸ਼ੇ ਹੀ ਕੋਈ ਨਹੀਂ ਤੁਸੀਂ ਬਿਤਕਲੇ ਰਖ ਰੱਖ ਕੇ ਲੋਕਾਂ ਨੂੰ ਕਹਿੰਦੇ ਹੋ ਤੂੰ ਨਰਕਾਂ ਨੂੰ ਜਾਏਂਗਾ ਤੂੰ ਫਲਾਣੇ ਥਾਂ ਨੂੰ ਜਾਏਂਗਾ ਤੁਸੀਂ ਸੰਸਾਰ ਨੂੰ ਤਾਰਨ ਦਾ ਕੋਈ ਢੰਗ ਹੀ ਨਹੀਂ ਬਣਾਇਆ ਕਹਿਣ ਲੱਗੇ ਮਹਾਰਾਜ ਜੀ ਇਹਦੇ ਵਿੱਚ ਵਿਆਕਰਣ ਹੈ ਮਹਾਰਾਜ ਕਹਿੰਦੇ ਹੈ ਕਹਿੰਦੇ ਵਿਆਕਰਣ ਅਨੁਸਾਰ ਇਹਨੂੰ ਸਿੱਧ ਕਰੋ ਮਹਾਰਾਜ ਕਹਿੰਦੇ ਆਵ ਆੜਾ ਤੇ ਵਾਵਾ ਆਵ ਜਿਹੜੀ ਧਾਤੂ ਤੋਂ ਬਣਿਆ ਮੰਨਿਆ ਹੈ ਆਵ ਦਾ ਮਤਲਬ ਕੀ ਹੈ ਕਹਿੰਦੇ ਰਖਿਆ ਕਹਿੰਦੇ ਫਿਰ ਜਿਹੜਾ ਓੰਕਾਰ ਹੈ ਇਹ ਕੀ ਕਰਦਾ ਹੈ ਕਹਿੰਦੇ ਰੱਖਿਆ ਮਹਾਰਾਜ ਕਹਿੰਦੇ ਇੱਕ ਓੰਕਾਰ ਜਿਹੜਾ ਇਹ ਰੱਖਿਆ ਕਰਦਾ ਹੈ ਉਜਾਰਨ ਮਾਤਰ ਨਾਲ ਹੀ ਇਸ ਕਰਕੇ ਵਿਆਕਰਨ ਅਨੁਸਾਰ ਇੱਕ ਓੰਕਾਰ ਬਿਲਕੁਲ ਸਹੀ ਹੈ ਇੱਕ ਓੰਕਾਰ ਵਿਆਕਰਨ ਅਨੁਸਾਰ ਬਿਲਕੁਲ ਸਹੀ ਲਿਖਿਆ ਸੀ ਸੋ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਅਸੀਂ ਆਪਣੇ ਵੱਲੋਂ ਆਪਣੇ ਸਾਰੇ ਪਾਸੇ ਤੇ ਅਸੀਂ ਇੱਕ ਦਾ ਹੀ ਉਚਾਰਨ ਕਰਦੇ ਹਾਂ ਅਸੀਂ ਇੱਕ ਦਾ ਹੀ ਕਥਨ ਕਰਦੇ ਹਾਂ ਇੱਕ ਦੀ ਹੀ ਪੂਜਾ ਕਰਦੇ ਹਾਂ ਇੱਕ ਦਾ ਹੀ ਸੇਵਕ ਹਾਂ ਤੇ ਸਾਡੀ ਸੰਗਤ ਨੂੰ ਅਸੀਂ ਇੱਕ ਦੇ ਸੇਵਕ ਬਣਾਉਂਦੇ ਹਾਂ ਮਹਾਰਾਜ ਕਹਿੰਦੇ ਮੈਂ ਆਪਣਾ ਸੇਵਕ ਨਹੀਂ ਬਣਾਉਂਦਾ ਕਿਸੇ ਨੂੰ ਮੈਂ ਨਹੀਂ ਕਹਿੰਦਾ ਕਿ ਮੈਨੂੰ ਮੰਨੋ ਤੁਸੀਂ ਸਿੱਧ ਲੋਕ ਤਾਂ ਕਹਿੰਦਾ ਨਾ ਮੈਨੂੰ ਮੰਨੋ ਮੇਰੇ ਪੈਰਾਂ ਦੀ ਪੂਜਾ ਕਰੋ ਮੈਨੂੰ ਮੱਥਾ ਟੇਕੋ ਗੋਰਖ ਨੂੰ ਮੱਥਾ ਟੇਕੋ ਮਹਾਰਾਜ ਕਹਿੰਦੇ ਮੈਂ ਕਦੇ ਵੀ ਨਹੀਂ ਕਹਿੰਦਾ ਮੈਂ ਕਹਿੰਦਾ ਇੱਕ ਨੂੰ ਮੰਨੋ ਇੱਕ ਦੇ ਸੇਵਕ ਬਣੋ ਇੱਕ ਅਕਾਲ ਦੇ ਪੁਜਾਰੀ ਬਣੋ ਏਕਮ ਏਕੰਕਾਰ ਨਿਰਾਲਾ ਇੱਕੋ ਜਪ ਇੱਕੋ ਸਾਲਾ ਹੈ ਇਸ ਕਰਕੇ ਮਹਾਰਾਜ ਕਹਿੰਦੇ ਅਸੀਂ ਤਾਂ ਕਹਿੰਦੇ ਇੱਕ ਦੇ ਪੁਜਾਰੀ ਬਣਾਉਂਦੇ ਹਾਂ ਸਾਰਿਆਂ ਨੂੰ ਅਸੀਂ ਕਿਸੇ ਨਾਲ ਵਖਰੇਵਾ ਨਹੀਂ ਰੱਖਦੇ ਮਹਾਰਾਜ ਸੱਚੇ ਬਾਦਸ਼ਾਹ ਨੂੰ ਕਹਿਣ ਲੱਗੇ ਇਹ ਜਿਹੜਾ ਓੰਖ ਅੱਖਰ ਆਪਨੇ ਕਿਹਾ ਓੰਕਾਰ ਫਿਰ ਇਹ ਬਣਿਆ ਕਿੱਥੋਂ ਮਹਾਰਾਜ ਗੁਰਨਾਨਕ ਦੇਵ ਜੀ ਕਹਿਣ ਲੱਗੇ ਪਰਮੇਸ਼ਰ ਨੇ ਜਦੋਂ ਸ੍ਰਿਸ਼ਟੀ ਬਣਾਈ ਆ ਉਦੋਂ ਕਿਹੜੀ ਪੰਗਤੀ ਪੜ੍ਹੀ ਸੀ ਕੀ ਸੋਚਿਆ ਸੀ ਮਨ ਚ ਕਹਿੰਦੇ ਇਹਦਾ ਪਤਾ ਤੁਹਾਨੂੰ ਕਹਿਣ ਲੱਗੇ ਹਾਂ ਜੀ ਇੰਨਾ ਕ ਤਾਂ ਪਤਾ ਏਕੋ ਹੰ ਸ਼ਿਆਮਾ ਬਹੁ ਪਰਜਾ ਜਾਏ ਇੱਕ ਤੋਂ ਮੈਂ ਬਹੁਤੇ ਰੂਪ ਹੋ ਜਾਵਾਂ ਇਹ ਕਿਹਾ ਸੀ ਉਹਨਾਂ ਨੇ ਮਹਾਰਾਜ ਕਹਿੰਦੇ ਜਿਹੜਾ ਏਕੋ ਹੰ ਅੱਖਰ ਹੈ ਨਾ ਇਹਦੇ ਵਿੱਚੋਂ ਹੀ ਓੰਕਾਰ ਨੇ ਜਨਮ ਲਿਆ ਮਹਾਰਾਜ ਉਹ ਕਿਵੇਂ ਕਹਿੰਦੇ ਜਿਹੜਾ ਏਕੋ ਕੋ ਅੱਖਰ ਹੈ ਨਾ ਜਿਹੜਾ ਇਹਦੇ ਚੋਂ ਜਨਮ ਲੈਂਦਾ ਓਕਾਰ ਜਿਹੜਾ ਏਕੋ ਹੰ ਅੱਖਰ ਹੈ ਨਾ ਇਹਦੇ ਚੋਂ ਜਨਮ ਲੈਂਦੇ ਦੋ ਅੱਖਰ ਅਕਾਰ ਤੇ ਮਕਾਰ ਇਹਦੇ ਵਿੱਚੋਂ ਹੀ ਅਸੀਂ ਲਿਆ ਹੈ ਕਾਰ ਅਰਧ ਬਿੰਦ ਪਹਿਚਾਨ ਇਹ ਲਿੜਨਾ ਆਕਾਰ ਉਕਾਰ ਮਕਾਰ ਅਰਧ ਬਿੰਦ ਪਹਿਚਾਨ ਚਾਰੋਂ ਕੋ ਸਮੰਧਾਏ ਜੋ ਓੰਕਾਰ ਪਹਿਚਾਨ ਇਹ ਚਾਰਾਂ ਦਾ ਸਮੰਧਾਏ ਬਣਦਾ ਹੈ ਓੰਕਾਰ ਇਸ ਕਰਕੇ ਇਹਨਾਂ ਜਿਹੜਾ ਪਰਮੇਸ਼ਰ ਦਾ ਇਹ ਅੱਖਰ ਹੈ ਨਾ ਏਕ ਓੰੰ ਹੇਦੇ ਵਿੱਚ ਓੰ ਨੇ ਜਨਮ ਲਿਆ ਓੰਕਾਰ ਅਸੀਂ ਬਣਾ ਕੇ ਆਪਣੇ ਪਿਆਰਿਆਂ ਨੂੰ ਬਖਸ਼ਿਸ਼ ਕੀਤਾ ਹੈ ਇੱਕ ਓ ਓਮਕਾਰ ਹੁਣ ਇਹ ਨਹੀਂ ਜਿਹੜਾ ਸੋਚ ਕੇ ਕਹਿਣਾ ਆਪਾਂ ਨੇ ਜਦੋਂ ਤੱਕ ਤੱਕ ਗਿਆਨ ਨਹੀਂ ਹੁੰਦਾ ਆਪਾਂ ਨੂੰ ਇੱਕ ਓਮਕਾਰ ਦਾ ਉਦੋਂ ਤੱਕ ਤਾਂ ਆਪਾਂ ਮੇਰਾ ਖਿਆਲ ਇੱਕ ਓਮਕਾਰ ਵੱਲ ਕਦੇ ਧਿਆਨ ਵੀ ਨਹੀਂ ਦਿੱਤਾ ਹੋਣਾ ਇਹਨਾਂ ਕਿਉਂਕਿ ਇੱਕ ਓਮਕਾਰ ਤਾਂ ਸਭ ਤੋਂ ਸ਼ੁਰੂ ਚ ਆਉਂਦਾ ਨਾ ਇਹ ਤਾਂ ਆਪਾਂ ਹਮੇਸ਼ਾ ਹੀ ਉਵੇਂ ਹੀ ਕਹਿ ਕੇ ਲੰਘ ਇੱਕ ਓਮਕਾਰ ਸਤਨਾਮ ਕਰਤਾ ਪੁਰਖ ਇੱਕ ਓਮਕਾਰ ਵਿੱਚ ਖਾਸ ਧਿਆਨ ਨਹੀਂ ਗਿਆ ਆਪਣਾ ਕਦੇ ਪਰ ਅੱਜ ਦੇ ਇਸ ਵਿਚਾਰ ਨਾਲ ਸੰਗਤ ਦਾ ਧਿਆਨ ਵਿਸ਼ੇਸ਼ ਜਾਵੇਗਾ ਕਿ ਇੱਕ ਕਿਉਂ ਲਾਇਆ ਹੈ ਇੱਕ ਗੁਰੂ ਨਾਨਕ ਦੇਵ ਜੀ ਨੇ ਕਿਉਂ ਲਾਇਆ ਕਿਉਂਕਿ ਪਰਮੇਸ਼ਰ ਕੇਵਲ ਇੱਕੋ ਇੱਕ ਹੈ ਅਦਵੈਤ ਸਿਧਾਂਤ ਹੈ ਈਰਖਾ ਵਾਲਾ ਮਤ ਨਹੀਂ ਹੈ ਓੰ ਅੱਖਰ ਕੱਲੇ ਨੂੰ ਕਾਰ ਲਾ ਕੇ ਉੱਤੇ ਪਰਮੇਸ਼ਰ ਨੂੰ ਬਣਾਇਆ ਹੈ ਤਿੰਨ ਦੇਵਤੇ ਜੜ ਰੂਪ ਨੇ ਇਹਨਾਂ ਨੂੰ ਸ਼ਕਤੀ ਦੇਣ ਲਈ ਕਾਰ ਆਪਣਾ ਕਰਮ ਕਰਦੀ ਹੈ ਇਸ ਕਰਕੇ ਗੁਰਨਾਨਕ ਦੇਵ ਮਹਾਰਾ ਸੱਚੇ ਪਾਤਸ਼ਾਹ ਨੇ ਜਿਹੜਾ ਅੱਖਰ ਬਣਾਇਆ ਹੈ ਇੱਕ ਓ ਅੰਕਾਰ ਇਹ ਨਾ ਤਾਂ ਆਪਾਂ ਨੇ ਏਕੰਕਾਰ ਬੋਲਣਾ ਹੈ ਨਾ ਇਸ ਨੂੰ ਏਕਮਕਾਰ ਬੋਲਣਾ ਹੈ ਨਾ ਇਹਨੂੰ ਏਕ ਓ ਅੰਕਾਰ ਕਰਕੇ ਬੋਲਣਾ ਹੈ ਇਹ ਸਿੱਧੇ ਤਿੰਨ ਅੱਖਰਾਂ ਦਾ ਆਪ ਸੰਧੀ ਛੇਦ ਕਰਕੇ ਬਣਦਾ ਇੱਕ ਫਿਰ ਓ ਅੰ ਫਿਰ ਜਿਹੜੀ ਉੱਪਰ ਕਾਰ ਲੱਗੀ ਹੋਈ ਆ ਉਹ ਕਾਰ ਹੈ ਇਕ ਓੰਕਾਰ ਇਹ ਇਹ ਕਾਰ ਦਾ ਭਾਵ ਆਪ ਸਮਝ ਗਏ ਹੋਵਾਂਗੇ ਕਾਰ ਦਾ ਮਤਲਬ ਹੈ ਪਰਮੇਸ਼ਰ ਤੇ ਓੰਗ ਦਾ ਮਤਲਬ ਹੈ ਰਜੋ ਤਮੋ ਸਤੋ ਗੁਣ ਤੇ ਓੰਗ ਦਾ ਮਤਲਬ ਹੈ ਤਿੰਨ ਦੇਵਤਿਆਂ ਦੀ ਹੋਂਦ ਤੇ ਇਹਨਾਂ ਦੇ ਉੱਪਰ ਹੈ ਪਰਮੇਸ਼ਰ ਉਹ ਪਰਮੇਸ਼ਰ ਹੈ ਇੱਕੋ ਇੱਕ ਬਾਕੀ ਦੀਆਂ ਸਾਰੀਆਂ ਚੀਜ਼ਾਂ ਨੇ ਜੜ ਓੰਗ ਜਿਹੜਾ ਹੈ ਓੰਕਾਰ ਜਿਹਨੂੰ ਆਪਾਂ ਕਹਿੰਦੇ ਆ ਓਮਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ ਇੱਕ ਓਮਕਾਰ ਕਦੇ ਬਹਿ ਕੇ ਇਹਦਾ ਜਾਪ ਕਰਕੇ ਦੇਖਿਓ ਹੁਣ ਇੱਕ ਓਮਕਾਰ ਇਹ ਕੀ ਕਰਦਾ ਓਮਕਾਰ ਅੱਖਰ ਇਹਦੇ ਅੱਗੇ ਜਾ ਕੇ ਬੜੇ ਵਿਸਥਾਰ ਆਉਣਗੇ ਕਿਉਂਕਿ ਉਹ ਇੱਕ ਓਮਕਾਰ ਦੀ ਕਥਾ 2-3 ਦਿਨ ਲੱਗ ਜਾਂਦੇ 2-3-4 ਦਿਨ ਵੀ ਲੱਗ ਸਕਦੇ ਇੱਕ ਓਮਕਾਰ ਦੇ ਭਾਵ ਨਾਲ ਨਾਲ ਚੱਲੇ ਜਾਣੇ ਕਿਉਂਕਿ ਜਿਹੜਾ ਓ ਓੰਕਾਰ ਆਪਾਂ ਬੋਲਦੇ ਆ ਨਾ ਇਹ ਉੱਪਰ ਨੂੰ ਮਿਰਤੀ ਲੈ ਕੇ ਜਾਂਦਾ ਆਪਣੀ ਉਰਦ ਪਾਸੇ ਨੂੰ ਉਰਦ ਮੁਖੀ ਹੈਗਾ ਇਹ ਕਿਉਂਕਿ ਇਸ ਅੱਖਰ ਦਾ ਉਚਾਰਨ ਕੁਦਰਤੀ ਉੱਪਰ ਨੂੰ ਹੀ ਜਾਂਦਾ ਜਿੰਨਾ ਆਪਾਂ ਇਹਨੂੰ ਲੰਮਾ ਬੋਲ ਜਾਂਦੇ ਆ ਕਿਉਂਕਿ ਜਿਹੜੇ ਯੋਗੀ ਸੀ ਇਹ ਆਪਣੇ ਸਵਾਸਾਂ ਨੂੰ ਚੜਾਉਣ ਵੇਲੇ ਬੋਲਦੇ ਨੇ ਓੰ ਓੰ ਪਰ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਬਣਾਇਆ ਨਾ ਓੰਕਾਰ ਇਹ ਹੁਣ ਦਸਮ ਦਵਾਰ ਵੱਲ ਆ ਜਾਓ ਜੇ ਕੱਲ੍ਹੇ ਹੀ ਬੋਲਦੇ ਨੇ ਓੰ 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 ਤਾਇਨਾਂ ਪ੍ਰਗਟ ਹੁੰਦੇ ਨੇ ਤਿੰਨ ਦੇਵਤੇ ਰਿੱਧੀਆਂ ਸਿੱਧੀਆਂ ਸਾਰੇ ਦੇਵਤੇ ਸਾਰੀਆਂ ਸ਼ਕਤੀਆਂ ਪਰ ਇਹ ਅਧੂਰਾ ਹੈ ਇਹ ਜਦੋਂ ਉੱਪਰਲੇ ਪਾਸੇ ਕਾਰ ਲੱਗ ਜਾਂਦੀ ਹੈ ਇਹਦੇ ਕਾਰ ਪਰਮੇਸ਼ਰ ਦਾ ਵਾਚਕ ਹੋਣ ਕਰਕੇ ਦਸਮ ਦਵਾਰ ਦੇ ਵਿੱਚ ਆਤਮਿਕ ਆਨੰਦ ਪ੍ਰਗਟ ਹੁੰਦਾ ਹੈ ਦੋ ਪ੍ਰਕਾਰ ਦਾ ਆਨੰਦ ਹੈ ਇੱਕ ਬ੍ਰਹਮ ਆਨੰਦ ਹੈ ਇੱਕ ਜੋਗਾ ਆਨੰਦ ਹੈ ਓਮ ਓਮ ਦਾ ਜਾਪ ਕਰਦੇ ਆ ਇਹਨਾਂ ਨੂੰ ਜੋਗ ਅਨੰਦ ਪ੍ਰਾਪਤ ਹੁੰਦਾ ਹੈ ਬਹੁਤ ਅੱਛੀ ਚੀਜ਼ ਹੈ ਜੋਗ ਅਨੰਦ ਪਰ ਟੈਂਪਰੇਰੀ ਹੈ ਕੰਮ ਚਲਾਉ ਹੈ ਅਨੰਤਾ ਬੜਾ ਹੁੰਦਾ ਹੈ ਭਾਈ ਜਦੋਂ ਤੱਕ ਮਨ ਟਿਕਿਆ ਰਹਿੰਦਾ ਨਾ ਓਮ ਓਮ ਕਰਦੇ ਆ ਦਸ਼ਮ ਦਵਾਰ ਵਿੱਚ ਸਵਾਸ ਟਿਕੇ ਨੇ ਯੋਗੀਆਂ ਦੇ ਉਦੋਂ ਤੱਕ ਉਹਨਾਂ ਨੂੰ ਅਨੰਦ ਆ ਜਦੋਂ ਥੱਲੇ ਉਤਰਿਆਏ ਫਿਰ ਆਪਣੇ ਵਰਗੇ ਹੀ ਬਣ ਜਾਂਦੇ ਨੇ ਪਰ ਗੁਰਨਾਨਕ ਦੇਵ ਜੀ ਨੇ ਜਿਹੜੀ ਕਾਰ ਲਾਈ ਹਨ ਇਹ ਕਾਰ ਵਿੱਚ ਹੀ ਤਾਂ ਸਾਰਾ ਪ੍ਰਕਾਸ਼ ਹੈ ਇਹ ਜਿਹੜੀ ਆਪਾਂ ਨੂੰ ਮਹਾਰਾਜ ਨੇ ਇਹ ਕਿਹਾ ਨੇ ਇੱਕ ਓੰਕਾਰ ਇਹ ਕਾਰ ਵਿੱਚ ਹੀ ਸਾਰਾ ਕੁਝ ਪਿਆ ਹੈ ਬਸ ਇਸ ਦਾ ਧਿਆਨ ਰੱਖਣਾ ਮਹਾਰਾਜ ਕਹਿੰਦੇ ਨੇ ਇਹ ਇੱਕ ਓੰਕਾਰ ਜੋ ਸਭਨਾ ਦਾ ਪ੍ਰਕਾਸ਼ਕ ਹੈ ਉਚਾਰਨੇ ਮਾਤਰ ਸੇ ਰੱਖਿਆ ਕਰਦਾ ਹੈ ਛੇ ਚੀਜ਼ਾਂ ਦਾ ਪ੍ਰਕਾਸ਼ ਆਪਾਂ ਪਹਿਲਾਂ ਵੀ ਕਈ ਵਾਰ ਸੁਣਿਆ ਆਕਾਸ਼ ਵਿੱਚ ਬਿਜਲੀ ਬੱਦਲਾਂ ਵਾਲੀ ਬੱਦਲਾਂ ਵਾਲੀ ਬਿਜਲੀ ਵਿੱਚ ਪਰਮੇਸ਼ਰ ਦਾ ਪ੍ਰਕਾਸ਼ ਹੈ। ਤਾਰਿਆਂ ਵਿੱਚ, ਸੂਰਜ ਵਿੱਚ, ਚੰਦਰਮਾ ਵਿੱਚ ਮਨੁੱਖ ਦੀ ਬੁੱਧੀ ਤੇ ਧਰਤੀ ਦੇ ਉੱਤੇ ਅੱਗ ਇਹ 6 ਚੀਜ਼ਾਂ ਨੂੰ ਵਾਹਿਗੁਰੂ ਪ੍ਰਕਾਸ਼ਮਾਨ ਕੌਣ ਕਰਦਾ ਹੈ? ਕਦੇ ਸੋਚਿਆ ਵੀ ਇੱਕ ਓੰਕਾਰ ਕਹਿ ਕੇ ਫਟਾਫਟ ਲੰਘ ਜਾਂਦੇ ਆਪਾਂ? ਉਹ ਅਸਲੀ ਮੂਲ ਰੂਪ ਇੱਕ ਓੰਕਾਰ ਹੀ ਹੈ। ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਓੰਕਾਰ ਦੇ ਵਿੱਚੋਂ ਹੀ ਪ੍ਰਗਟ ਹੋਈ ਹੋਈ ਹੈ। ਆਹ ਇੱਕ ਓੰਕਾਰ ਵਿੱਚ ਸਾਡਾ ਧਿਆਨ ਨਹੀਂ ਜਾਂਦਾ। ਇਸ ਕਰਕੇ ਜਦੋਂ ਵੀ ਗੁਰਬਾਣੀ ਪੜ੍ਹੋ ਤਾਂ ਦੇਖੋ ਜਿਹੜਾ ਨਾ ਏਕਾ ਲੱਗਿਆ ਹੋਇਆ ਉਹ ਤਾਂ ਦ્વੈਤ ਸਿਧਾਂਤ ਨੂੰ ਸਿੱਧ ਕਰਦਾ। ਪਰ ਮੂਲ ਰੂਪ ਵਿੱਚ ਇਹਦੇ ਜਿਹੜਾ ਆਪਣਾ ਬੀਜ ਮੰਤਰ ਹੈ ਨਾ ਉਹ ਸਿਰਫ ਓੰਕਾਰ ਹੀ ਹੈ। ਓੰਕਾਰ ਇੱਕ ਤਾਂ ਕਹਿੰਦੇ ਆ ਕਿ ਸਾਡਾ ਸਿਧਾਂਤ ਇਹ ਹੈ। ਏਕਾ ਲਾਉਣ ਨਾਲ ਸਿਧਾਂਤ ਇਹ ਬਣ ਗਿਆ ਕੋਈ ਵੀ ਜਪੇ Hindu ਜਪੇ Musalman ਜਪੇ ੴ ਨੂੰ ਸਭ ਦਾ ਹੀ ਭਲਾ ਕਰ ਦਿੰਦਾ ਹੈ ਸੋ ਇਸ ਕਰਕੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ ਕੀਤਾ ਮਹਾਰਾਜ ਨੇ ਗੁਰਦੁਆਰੇ ਕੋਈ ਵੀ ਆ ਸਕਦਾ ਕੋਈ ਵੀ ਬੈਠ ਸਕਦਾ ਕੋਈ ਵੀ ਬਾਣੀ ਪੜ ਕੇ ਧਰ ਸਕਦਾ ਮਹਾਰਾਜ ਨੇ ਕਿਹਾ ਅਸੀਂ ਇਹ ਨਹੀਂ ਵਿਤਕਰ ਰੱਖਿਆ ਕਿ ਇਹਨੂੰ ਸਿਰਫ Hindu ਧਰ ਸਕਦਾ ਇੱਥੇ ਬ੍ਰਾਹਮਣ ਧਰ ਸਕਦਾ ਇੱਥੇ ਫਲਾਨਾ ਨਹੀਂ ਧਰ ਸਕਦਾ ਫਲਾਨਾ ਡੁੱਬ ਜਾਏਗਾ ਮਹਾਰਾਜ ਨੇ ਇੱਕ ਬਚਨ ਕੀਤਾ ਜੋ ਪ੍ਰਾਣੀ ਗੋਵਿੰਦ ਧਿਆਵੈ ਪੜਿਆ ਅਨ ਪੜਿਆ ਪਰਮਗਤ ਪਾਵੈ ਕਹਿੰਦੇ ਭਾਵੇਂ ਮੇਰੇ ਵੱਲੋਂ ਕੋਈ ਦੁਨੀਆ 'ਚ ਭਾਈ ਪੜਿਆ ਲਿਖਿਆ ਭਾਵੇਂ ਕੋਈ ਅਨਪੜਾ ਜਿਹੜਾ ਵੀ ਬੰਦਾ ਆਖੇਗਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ ਜਿਹੜਾ ਵੀ ਬੰਦਾ ਆਖੇਗਾ ਵਾਹਿਗੁਰੂ ਇਹ ਵਾਹਿਗੁਰੂ ਓੰਕਾਰ ਹੀ ਹੈ ਕਿਉਂਕਿ ਗੁਰਮੰਤਰ ਹੋਣ ਕਰਕੇ ਗੁਰੂ ਦੇ ਰਾਹੀ ਸੰਸਨ ਨੂੰ ਮਿਲਿਆ ਇਸ ਕਰਕੇ ਵਾਹਿਗੁਰੂ ਬਾਕੀ ਵੀ ਸਾਰੇ ਪਰਮੇਸ਼ਰ ਦੇ ਆਪਣੇ ਹੀ ਨਾਮ ਨੇ ਕੋਈ ਆਪਣੇ ਆਪ ਨੂੰ ਗੋਬਿੰਦ ਕਹਾਈ ਜਾਵੇ ਕੋਈ ਰਾਮ ਕਹਾਈ ਜਾਵੇ ਕੋਈ ਆਪਣੇ ਆਪ ਨੂੰ ਕੁਛ ਕਹਾਈ ਜਾਵੇ ਪਰ ਨਾਰਾਇਣ ਕਹਾਈ ਜਾਵੇ ਇਹ ਸਾਰੇ ਨਾਮ ਪਰਮੇਸ਼ਰ ਦੇ ਆਪਣੇ ਹੀ ਨੇ ਕੀ ਹੋਗਾ ਜੇ ਕਿਸੇ ਨੇ ਲੈ ਕੇ ਆਪਣੇ ਨਾਲ ਜੋੜ ਲਿਆ ਇਹ ਮੇਰਾ ਨਾਮ ਨਾਰਾਇਣ ਆ ਨਹੀਂ ਨਾਰਾਇਣ ਨਾਮ ਪਰਮੇਸ਼ਰ ਦਾ ਹੀ ਆ ਮਹਾਰਾਜ ਕਹਿੰਦੇ ਮੇਰਾ ਹੀ ਨਾਮ ਹੈ ਨਾਰਾਇਣ ਮੈਂ ਹੀ ਗੋਬਿੰਦ ਹਾਂ ਮੈਂ ਹੀ ਸਾਰੇ ਰੂਪਾਂ ਵਿੱਚ ਬੈਠਾ ਹਾਂ ਇਸ ਕਰਕੇ ਉਸੇ ਨੂੰ ਹੀ ਦੇਖਣਾ ਨਾਮ ਜਪਦਿਆਂ ਮਹਾਰਾਜ ਕਹਿੰਦੇ ਇੱਕ ਓੰਕਾਰ ਜੋ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ ਇੱਕ ਓੰਕਾਰ ਦਾ ਚਲਕਾਰਾ ਚੱਲਣਾ ਔਖਾ ਹੈ ਕੱਲੇ ਓੰਕਾਰ ਦਾ ਜਾਪ ਜ਼ਿਆਦਾ ਨਹੀਂ ਕਰਨਾ ਵਾਹਿਗੁਰੂ ਮੰਤਰ ਦਾ ਜਾਪ ਜ਼ਿਆਦਾ ਕਰਨਾ ਕਿਉਂਕਿ ਇਹ ਗੁਰਮੰਤਰ ਗੁਰੂ ਸਾਹਿਬ ਨੇ ਦਿੱਤਾ ਹੈ ਇੱਕ ਓੰਕਾਰ ਕੱਲੇ ਦਾ ਜਾਪ ਜਿਹੜਾ ਇਹਦਾ ਲਸ਼ਕਾਰਾ ਚੱਲਣਾ ਇੰਨਾ ਔਖਾ ਹੋ ਜਾਣਾ ਤੁਹਾਨੂੰ ਇਹ ਸੰਭਾਲਿਆ ਨਹੀਂ ਜਾਣਾ ਫਿਰ ਇਸ ਕਰਕੇ ਇਹਦੇ ਨਾਲ ਇੰਨਾ ਕੁਸ਼ ਅੱਗੇ ਹੋਰ ਲਾਇਆ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਤਾਈਂ ਨੂੰ ਅੱਗੇ ਤੱਕ ਲਾਇਆ ਨਾਲੇ ਇਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜਾ ਵੀ ਉਚਾਰਨ ਕਰੇਗਾ ਇੱਕ ਓੰਕਾਰ ਉਹਦੀ ਉਸੇ ਵਕਤੀ ਰੱਖਿਆ ਸ਼ੁਰੂ ਕਰ ਦਿੰਦੇ ਨੇ ਕਿ ਇਹ ਮੇਰਾ ਹੈ ਮੇਰਾ ਸਿਮਰਨ ਕਰਦਾ ਹੈ ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਬਖਸ਼ਿਸ਼ਾਂ ਕੀਤੀਆਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸੱਚੇ ਭਾਸ਼ਣ ਮਿਹਰ ਕੀਤੀ ਹੈ ਭਾਈ ਗੋਪਾਲਾ ਜੀ ਤੋਂ ਜਪਜੀ ਸਾਹਿਬ ਦਾ ਸ਼ੁੱਧ ਪਾਠ ਲਗਾ ਮਾਤਰਾ ਐਂ ਟਿਕ ਟਕਾ ਕੇ ਸ਼ੁੱਧ ਮੰਨ ਦੇ ਨਾਲ ਸ਼ੁੱਧ ਹੋ ਕੇ ਸਵਾ ਫੁੱਟ ਉੱਚਾ ਬਿਠਾਇਆ ਸੀ ਆਪਣੇ ਸਾਹਮਣੇ ਮਹਾਰਾਜ ਨੇ ਭਾਈ ਗੋਪਾਲੇ ਨੂੰ ਗੁਰਤਾ ਗੱਦੀ ਤੋਂ ਵੀ ਸਵਾ ਫੁੱਟ ਉੱਚਾ ਬਿਠਾ ਕੇ ਜਦੋਂ ਭਾਈ ਗੋਪਾਲਾ ਜੀ ਨੇ ਕਿਹਾ ਇੱਕ ਓੰਕਾਰ ਸਤਨਾਮ ਮਹਾਰਾਜ ਨੇ ਉਦੋਂ ਹੀ ਮੱਥਾ ਟੇਕ ਦਿੱਤਾ ਸੀ ਨਮਸਕਾਰ ਕਰ ਦਿੱਤੀ ਕਿਨੂੰ ਗੁਰਬਾਣੀ ਨੂੰ ਕਿਨੂੰ ੴ ਨੂੰ ਮਹਾਰਾਜ ਨੇ ਨਮਸਕਾਰ ਕੀਤੀ ਕਿਉਂ ਦੇਖੋ ਗੁਰਬਾਣੀ ਦਾ ਸਤਕਾਰ ਰੱਖਦਿਆਂ ਹੋਇਆਂ ਆਪਣੇ ਨਾਲਾਂ ਵੀ ਸਵਾ ਫੁੱਟ ਸਵਾ ਗਿੱਠ ਉੱਚੇ ਬਿਠਾਉਣਾ ਇਹ ਪਹਿਲਾਂ ਤਾਂ ਗੁਰਬਾਣੀ ਦਾ ਕਿੰਨਾ ਸਤਕਾਰ ਹੈ ਫਿਰ ਉਚਾਰਨ ਮਹਾਰਾਜ ਨੇ ਕਿਹਾ ਸ਼ੁੱਧ ਹੋਵੇਗਾ ਜਿਹਦਾ ਸ਼ੁੱਧ ਮਨ ਦੇ ਨਾਲ ਪੜ੍ਹੇਗਾ ਗੁਰਤਾ ਗੱਦੀ ਦੇਣ ਤੱਕ ਤਿਆਰ ਹੋ ਗਈ ਸੀ ਮਹਾਰਾਜ ਪਰ ਭਾਈ ਦਾ ਸੰਕਲਪ ਉੱਠ ਗਿਆ ਘੋੜੇ ਦਾ ਇਸ ਕਰਕੇ ਉਹਨੂੰ ਬਹੁਤ ਕੁਝ ਬ੍ਰਹਮ ਗਿਆਨ ਵੀ ਦੇ ਦਿੱਤਾ ਸੀ ਮਹਾਰਾਜ ਨੇ ਸਾਰੀਆਂ ਬਖਸ਼ਿਸ਼ਾਂ ਕਰ ਦਿੱਤੀਆਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਾਂ ਵੀ ਜਪਜੀ ਸਾਹਿਬ ਦਾ ਸ਼ੁੱਧ ਪਾਠ ਸਿੱਖਣ ਦਾ ਯਤਨ ਕਰ ਰਹੇ ਹਾਂ ਇਹ ਜਨਮ ਦਾ ਯਤਨ ਕਰ ਰਹੇ ਹਾਂ ਕਿ ਇਹਦੀ ਜੜ ਕਿੱਥੇ ਆ ਇੱਕ ਦੀ ਜੜ ਕਿੱਥੇ ਓੰਕਾਰ ਅੱਖਰ ਬਣਿਆ ਕਿੱਥੋਂ ਹੁਣ ਆਪਾਂ ਨੂੰ ਇਹ ਤਾਂ ਪਤਾ ਲੱਗ ਗਿਆ ਨੇ ਕਿ ਏਕੋ ਹੰ ਅੱਖਰ ਤੋਂ ਓੰਕਾਰ ਪ੍ਰਗਟ ਹੋਇਆ ਇਸ ਕਰਕੇ ਆਪਾਂ ਨੂੰ ਅਗਰ ਕਦੇ ਵੀ ਕਿਤੇ ਵੀ ਚਰਚਾ ਹੋ ਜਾਏ ਆਪਣੀ ਗੁਰਸਿੱਖਾਂ ਦੇ ਵਿੱਚ ਨਹੀਂ ਬਾਹਰ ਲਿਆ ਮਤਾਂ